ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਆਪ ਜੀ ਲਈ ਇੱਕ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਏ ਹਾਂ। ਉਮੀਦ ਹੈ ਆਪ ਜੀ ਨੂੰ ਪਸੰਦ ਆਏਗੀ। ਕਈ ਵੀਰਾਂ ਨੇ, ਭੈਣਾਂ ਨੇ ਕਮੈਂਟ ਕੀਤੇ ਮੈਨੂੰ ਕਿ ਸਰਗਮ ਜਿਹੜੀ ਹੈ harmonium ਦੇ ਉੱਤੇ ਤੇਜ਼ ਨਹੀਂ ਚੱਲਦੀ, ਹੱਥ ਨੂੰ ਤੇਜ਼ ਕਰਨ ਵਾਸਤੇ harmonium ਦੇ ਉੱਤੇ ਕੀ ਤਰੀਕਾ ਹੈ ਜਾਂ ਤੁਸੀਂ ਹੱਥ ਨੂੰ ਕਿਵੇਂ ਤੇਜ਼ ਚਲਾ ਲੈਂਦੇ ਹੋ। ਤਾਂ ਮੈਂ ਉਹਨਾਂ ਵੀਰਾਂ ਅਤੇ ਭੈਣਾਂ ਵਾਸਤੇ ਸਰਗਮ ਲੈ ਕੇ ਆਇਆ ਜਿਹੜੇ ਸਿੱਖ ਰਹੇ ਨੇ ਜਾਂ ਜਿਹੜੇ ਹੱਥ ਨੂੰ ਤੇਜ਼ ਚਲਾਉਣਾ ਚਾਹੁੰਦੇ ਨੇ harmonium ਦੇ ਉੱਤੇ। ਦੇਖੋ, ਸਭ ਤੋਂ ਪਹਿਲਾਂ ਜ਼ਰੂਰੀ ਹੈ, ਹੱਥ ਨੂੰ ਤੇਜ਼ ਚਲਾਉਣ ਤੋਂ ਪਹਿਲਾਂ ਜ਼ਰੂਰੀ ਹੈ ਕਿ ਦੋ ਤਿੰਨ ਗੱਲਾਂ ਆਪ ਜੀ ਸਿੱਖ ਲਓ ਕਿ harmonium ਦੇ ਸਕੇਲ, ਜਿਹੜਾ ਤੁਹਾਡਾ ਸਕੇਲ ਹੈ, ਮੰਨ ਲਓ ਤੁਹਾਡਾ ਸਕੇਲ ਏ ਸੀ ਸ਼ਾਰਪ ਹੈ, ਜਿਵੇਂ ਵੀਰਾਂ ਦਾ ਸਕੇਲ ਇਹ ਹੁੰਦਾ, ਜਾਂ ਡੀ ਸ਼ਾਰਪ ਹੈ, ਉਹਦੀ ਤੁਹਾਨੂੰ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ ਸਕੇਲ ਦੀ, ਵੀ ਉਹਦੇ ਸੁਰ ਕੋਮਲ ਕਿਹੜੇ ਨੇ, ਸ਼ੁੱਧ ਕਿਹੜੇ ਨੇ ਅਤੇ ਤੀਬਰ ਕਿਹੜਾ। ਤੁਹਾਨੂੰ ਆਪਣੇ ਸਕੇਲ ਦੀ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਵੀਰਾਂ ਦਾ ਸਕੇਲ ਪਹਿਲਾ ਕਾਲਾ, ਦੂਜਾ ਕਾਲਾ ਹੁੰਦਾ ਹੈ, ਭੈਣਾਂ ਦਾ ਸਕੇਲ ਚੌਥਾ ਅਤੇ ਪੰਜਵਾਂ ਕਾਲਾ ਹੁੰਦਾ ਹੈ। ਮਤਲਬ ਕਿ ਇਹ ਇਹਨਾਂ ਚਾਰ ਸਕੇਲਾਂ ਦੀ ਨੌਲੇਜ ਜਿਹੜੀ ਹੈ ਤੁਹਾਨੂੰ ਹੋਣੀ ਚਾਹੀਦੀ ਹੈ। ਜੇ ਕੋਈ ਭੈਣਾਂ ਟੀਚਰ ਨੇ, ਪੜ੍ਹਾਉਂਦੀਆਂ ਨੇ, ਸਿਖਾਉਂਦੀਆਂ ਨੇ, ਤਾਂ ਉਹਨਾਂ ਨੂੰ ਆਪਣੇ ਸਕੇਲ ਦੀ ਜਾਂ ਇਹ ਵੱਖਰੇ ਸਕੇਲਾਂ ਦੀ ਵੀ ਨੌਲੇਜ ਹੋਣੀ ਚਾਹੀਦੀ ਹੈ। ਅੱਗੇ ਗੱਲ ਆ ਜਾਂਦੀ ਹੈ ਹੱਥ ਤੇਜ਼ ਕਰਨ ਦੀ। ਹੱਥ ਤੇਜ਼ ਕਰਨ ਵਾਸਤੇ ਮੈਂ ਦੋ ਸਰਗਮਾਂ ਆਪ ਜੀ ਨੂੰ ਅੱਜ ਦੱਸ ਰਿਹਾ। ਆਪ ਜੀ ਨੇ ਇਹਨਾਂ ਦੋ ਸਰਗਮਾਂ ਨੂੰ harmonium ਦੇ ਉੱਤੇ ਰੋਜ਼ ਵਜਾਉਣਾ ਬਿਨਾਂ ਛੁੱਟੀ ਮਾਰੇ। ਜਦੋਂ ਆਪਾਂ ਰੋਜ਼ ਇਸ ਸਰਗਮਾਂ ਦਾ ਰਿਆਜ਼ ਕਰਾਂਗੇ ਤਾਂ ਮੇਰੀ ਗਰੰਟੀ ਹੈ ਕਿ ਆਪ ਜੀ ਦਾ ਹੱਥ ਜਿਹੜਾ ਹੈ ਉਹ ਬਹੁਤ ਸੋਹਣਾ harmonium ਦੇ ਉੱਤੇ ਚੱਲਣ ਲੱਗ ਜਾਏਗਾ। ਦੇਖੋ, ਸਭ ਤੋਂ ਪਹਿਲਾਂ ਸਰਗਮ ਕਿਹੜੀ ਵਜਾਉਣੀ ਹੈ? ਬਿਲਕੁਲ ਸੌਖੀ ਸਰਗਮ ਹੈ। ਮੈਂ ਪਹਿਲਾਂ ਵੀ ਇੱਕ ਦਿਨ ਜ਼ਿਕਰ ਕੀਤਾ ਸੀ ਇਸ ਦਾ, ਤਾਂ ਅੱਜ ਦੁਬਾਰਾ ਇਹ ਸਰਗਮ ਆਪ ਜੀ ਨੂੰ ਸਮਝਾ ਰਿਹਾ। ਧਿਆਨ ਨਾਲ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ। ਦੋ ਸਰਗਮਾਂ ਇਹੋ ਜਿਹੀਆਂ ਨੇ ਜਿਨ੍ਹਾਂ ਨਾਲ ਤੁਸੀਂ ਆਪਣਾ ਹੱਥ ਬਹੁਤ ਵਧੀਆ ਤੇਜ਼ ਚਲਾ ਸਕਦੇ ਹੋ। ਜੇ ਸਕੇਲ ਭੈਣਾਂ ਦਾ ਇਹ ਹੈ ਤਾਂ ਭੈਣਾਂ ਇਹਨੂੰ ਸਾ ਮੰਨ ਕੇ ਚੱਲਦੀਆਂ ਨੇ, ਉਹ ਵੀ ਦੇਖ ਲੈਣ। ਜਿਹੜੇ ਵੀਰ ਇਹਨੂੰ ਸਾ ਮੰਨਦੇ ਨੇ ਉਹ ਵੀ ਦੇਖ ਲੈਣ, ਜਿਹੜੇ ਇਹਨੂੰ ਮੰਨਦੇ ਨੇ ਉਹ ਉਹ ਵੀ ਦੇਖ ਲੈਣ। ਸਰਗਮ ਜਿਹੜੀ ਨੋਟ ਕਰ ਲੈਣ। ਮੈਂ ਪਹਿਲਾਂ ਸਲੋ ਵਜਾ ਦਿੰਦਾ, ਉਸ ਤੋਂ ਬਾਅਦ 'ਚ ਤੇਜ਼ ਵਜਾਵਾਂਗਾ। ਦੇਖੋ ਜੀ, ਸਰਗਮ ਹੈ ਸਾ ਗਾ ਰੇ ਸਾ ਰੇ ਮਾ ਗਾ ਰੇ ਗਾ ਪਾ ਮਾ ਗਾ ਮਾ ਧਾ ਪਾ ਮਾ ਪਾ ਨੀ ਧਾ ਪਾ ਧਾ ਸਾ ਨੀ ਧਾ ਸਾ। ਇਹ ਸਰਗਮ ਹੈ। ਉਸੇ ਤਰ੍ਹਾਂ ਹੀ ਅਵਰੋਹ ਹੈ ਸਾ ਧਾ ਨੀ ਸਾ ਨੀ ਪਾ ਧਾ ਨੀ ਧਾ ਮਾ ਪਾ ਧਾ ਪਾ ਗਾ ਮਾ ਪਾ ਮਾ ਰੇ ਗਾ ਮਾ।
ਗਾ ਸਾ ਰੇ ਗਾ ਸਾ। ਇਹ ਸਰਗਮ ਸਕਰੀਨ ਦੇ ਉੱਤੇ ਚੱਲ ਰਹੀ ਹੈ, ਆਪ ਜੀ ਨੋਟ ਕਰ ਸਕਦੇ ਹੋ ਇੱਥੋਂ। ਇਸ ਇਸ ਸਰਗਮ ਦਾ ਆਪਾਂ ਰਿਆਜ਼ ਕਿੱਦਾਂ ਕਰਨਾ, ਦੇਖੋ ਜੀ। ਪਹਿਲੀ ਸਰਗਮ ਇਹ ਹੈ, ਸਾ ਗਾ ਰੇ ਸਾ ਰੇ ਮ ਗਾ ਰੇ ਗਾ ਪ ਮ ਗ ਮ ਧ ਪ ਮ ਪ ਨੀ ਧ ਪ ਧ ਸਾ ਨੀ ਧ ਸਾ ਸਾ ਧ ਨੀ ਸਾ ਨੀ ਪ ਧ ਨੀ ਧ ਮ ਪ ਧ ਪ ਗ ਮ ਪ ਮ ਰੇ ਗ ਮ ਗ ਸਾ ਰੇ ਗ ਸਾ। ਇਹਦੇ ਨਾਲ ਕੀ ਹੋਏਗਾ, ਜਿਹੜੇ ਤੁਹਾਡੀਆਂ ਉਂਗਲਾਂ ਨੇ ਉਹ ਘੁੰਮਣ ਲੱਗ ਜਾਣਗੀਆਂ harmonium ਦੇ ਉੱਤੇ। ਫਿਰ ਇਹਨੂੰ ਬੋਲਣਾ ਹੀ ਤੁਸੀਂ ਸਿਰਫ ਵਜਾਣਾ ਹੀ ਹੈ। ਸਾ ਗਾ ਰੇ ਸਾ ਰੇ ਮ ਗ ਰੇ ਗ ਪ ਮ ਗ ਮ ਧ ਪ ਮ ਪ ਨੀ ਧ ਪ ਧ ਸਾ ਨੀ ਧ ਸਾ ਸਾ ਧ ਨੀ ਸਾ ਨੀ ਪ ਧ ਨੀ ਧ ਮ ਪ ਧ ਪ ਗ ਮ ਪ ਮ ਰੇ ਗ ਮ ਗ ਸਾ ਰੇ ਗ ਸਾ। ਇਸ ਤਰ੍ਹਾਂ ਕਰਕੇ ਇਸ ਸਰਗਮ ਨੂੰ ਵਜਾਉਣਾ ਹੈ। ਰੋਜ਼ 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 ਰਿਆਜ਼ ਕਰੋਗੇ ਤਾਂ ਆਪ ਜੀ ਦਾ ਹੱਥ ਹੈ ਜਿਹੜਾ ਉਹ ਸੁਰਾਂ ਦੇ ਉੱਤੇ ਸੋਹਣਾ ਚੱਲਣ ਲੱਗ ਜਾਏਗਾ। ਦੂਜੀ ਸਰਗਮ ਹੈ, ਦੂਜੀ ਸਰਗਮ ਦੇ ਵਿੱਚ ਕੀ ਕਰਨਾ ਹੈ ਵੀ ਵਾਪਸ ਸਾ ਤੇ ਹੀ ਆਈ ਜਾਣਾ ਹੈ। ਰੇ ਤੋਂ, ਗਾ ਤੋਂ, ਮਾ ਤੋਂ, ਜਿੰਨੇ ਵੀ ਉਸਤਾਦ ਨੇ ਵਧੀਆ ਸੰਗੀਤ ਦੇ, ਉਹ ਸਾਰੇ ਹੀ ਆਪਣੇ ਸਟੂਡੈਂਟਸ ਨੂੰ ਇਹ ਸਰਗਮ ਜ਼ਰੂਰ ਕਰਾਉਂਦੇ ਨੇ, ਕਿਉਂਕਿ ਉਹ ਚਾਹੁੰਦੇ ਨੇ ਵੀ ਉਹਨਾਂ ਦੇ ਸਟੂਡੈਂਟ ਜਿਹੜੇ ਨੇ ਵਧੀਆ harmonium ਵਜਾਉਣ, ਉਹਨਾਂ ਦਾ ਹੱਥ ਵਧੀਆ ਚੱਲੇ। ਦੇਖੋ, ਸਭ ਤੋਂ ਪਹਿਲਾਂ ਇਸ ਸਰਗਮ ਦੇ ਵਿੱਚ ਕੀ ਕਰਨਾ ਹੈ, ਸਾ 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 ਇੱਦਾਂ ਬਾਉਂਸ ਕਰਨਾ ਸਿੱਖਣਾ। ਸਾ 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 ਰੇ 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 ਸਾ। ਹੌਲੀ ਹੌਲੀ ਰੇ ਤੋਂ ਸਾ ਸਾ ਰੇ ਸਾ ਸਾ ਰੇ ਗਾ ਰੇ ਸਾ ਸਾ ਰੇ ਗਾ ਮ ਗਾ ਰੇ ਸਾ ਸਾ ਰੇ ਗਾ ਮ ਪ ਮ ਗਾ ਰੇ ਸਾ ਸਾ ਰੇ ਗਾ ਮ ਪ ਧ ਪ ਮ ਗਾ ਰੇ ਸਾ ਸਾ ਰੇ ਗਾ ਮ ਪ ਧ ਨੀ ਧ ਪ ਮ ਗਾ ਰੇ ਸਾ ਸਾ ਨੀ ਸਾ ਸਾ ਨੀ ਧ ਨੀ ਸਾ ਸਾ ਨੀ ਧ ਪ ਧ ਨੀ ਸਾ ਸਾ ਨੀ ਧ ਪ ਮ ਪ ਧ ਨੀ ਸਾ ਸਾ ਨੀ ਧ ਪ ਮ ਗ ਮ ਪ ਧ ਨੀ ਸਾ ਸਾ ਨੀ ਧ ਪ ਮ ਗ ਰੇ ਗ ਮ ਪ ਧ ਨੀ ਸਾ ਸਾ ਨੀ ਧ ਪ ਮ ਗ ਰੇ ਸਾ। ਇਹ ਸਰਗਮ ਦੇ ਵਿੱਚ ਆਪਾਂ ਕੀ ਕੀਤਾ, ਅਰੋਹ ਦੇ ਵਿੱਚ ਆਪਾਂ ਸਾ ਦੇ ਉੱਤੇ ਵਾਪਸ ਆਈ ਗਏ, ਰੇ ਤੋਂ, ਗਾ ਤੋਂ, ਮਾ ਤੋਂ, ਪਾ ਤੋਂ, ਧਾ ਤੋਂ, ਅਤੇ ਅਵਰੋਹ ਦੇ ਵਿੱਚ ਉੱਪਰ ਨੂੰ ਜਾਈ ਗਏ ਸਾ ਵੱਲ ਨੂੰ। ਮਤਲਬ ਕਿ ਉੱਪਰ ਚੜ੍ਹਨਾ ਵੀ ਸਿੱਖ ਲਿਆ ਹੱਥ ਨੇ ਅਤੇ ਨੀਚੇ ਆਉਣਾ ਵੀ ਸਿੱਖ ਲਿਆ। ਮੈਂ ਸਿਰਫ ਸ਼ੁੱਧ ਸੁਰਾਂ ਦੇ ਉੱਤੇ ਸਰਗਮਾਂ ਵਜਾਈਆਂ ਨੇ। ਜੇ ਆਪ ਜੀ ਰੋਜ਼ਾਨਾ ਇਹਨਾਂ ਸਰਗਮਾਂ ਦਾ ਰਿਆਜ਼ ਕਰੋਗੇ ਤਾਂ ਮੇਰੀ ਗਰੰਟੀ ਹੈ ਬਹੁਤ ਜਲਦੀ ਆਪ ਜੀ ਦਾ ਹੱਥ ਹੈ ਜਿਹੜਾ harmonium ਦੇ ਉੱਤੇ ਤੇਜ਼ ਚੱਲਣ ਲੱਗ ਜਾਏਗਾ। ਬਸ ਇਹਨੂੰ ਸਰਗਮ ਨੂੰ ਕਦੇ ਬੰਦ ਨਹੀਂ ਕਰਨਾ। ਜਦੋਂ ਰੋਜ਼ਾਨਾ ਰੋਜ਼ਾਨਾ ਆਪ ਜੀ ਦਾ ਰਿਆਜ਼ ਕਰੋਗੇ ਨਾ, ਆਪ ਜੀ ਮੈਨੂੰ ਖੁਦ ਕਮੈਂਟ ਵਿੱਚ ਕਰਕੇ ਦੱਸੋਗੇ ਕਿ ਹਾਂ, ਇੱਕ ਮਹੀਨੇ ਬਾਅਦ ਪ੍ਰੈਕਟਿਸ ਕਰਕੇ ਮੇਰਾ ਹੱਥ ਜਿਹੜਾ ਬਹੁਤ ਸੋਹਣਾ ਚੱਲਣ ਲੱਗ ਗਿਆ। ਘੱਟੋ ਘੱਟ ਇੱਕ ਮਹੀਨਾ ਇਹਦਾ ਰਿਆਜ਼ ਕਰਨਾ, ਇੱਕ ਮਹੀਨੇ ਤੋਂ ਘੱਟ ਰਿਆਜ਼ ਨਾਲ ਹੱਥ ਨਹੀਂ ਚੱਲੇਗਾ। ਰੋਜ਼ ਇਹਦਾ ਘੱਟੋ ਘੱਟ ਦਸ ਵਾਰ, ਇੱਕ ਮਹੀਨਾ ਰੋਜ਼ ਦਸ ਵਾਰ ਇਹਦਾ ਸਰਗਮ ਦਾ, ਇਹਨਾਂ ਸਰਗਮਾਂ ਦਾ ਰਿਆਜ਼ ਕਰਨਾ। ਉਮੀਦ ਹੈ ਕਿ ਆਪ ਜੀ ਦਾ ਹੱਥ ਬਹੁਤ ਸੋਹਣਾ harmonium ਦੇ ਉੱਤੇ ਚੱਲਣ ਲੱਗ ਜਾਏਗਾ। ਇਸ ਤਰ੍ਹਾਂ ਦੀਆਂ ਹੋਰ ਸਰਗਮਾਂ ਆਪ ਜੀ ਲਈ ਹੋਰ ਲੈ ਕੇ ਆਵਾਂਗਾ ਮੈਂ ਅਗਲੀ ਵੀਡੀਓ ਵਿੱਚ, ਜਿਹਦੇ ਨਾਲ ਹੋਰ ਵਧੀਆ ਤਰੀਕੇ ਨਾਲ ਹੱਥ ਆਪ ਜੀ ਦਾ ਚੱਲੇ। ਜਿਹੜੇ ਨਵੇਂ-ਨਵੇਂ harmonium ਸਿੱਖਣ ਲੱਗੇ ਨੇ ਉਹ ਇਸ ਸਰਗਮ ਨੂੰ ਜ਼ਰੂਰ ਫੋਲੋ ਕਰਨ।
ਮੇਰੀ ਗਰੰਟੀ ਹੈ ਕਿ ਆਪ ਜੀ ਦਾ ਹੱਥ ਜਿਹੜਾ ਚੱਲਣ ਲੱਗ ਜਾਏਗਾ। ਭੈਣਾਂ ਦਾ ਜਿਹਨਾਂ ਸਕੇਲ ਇਹ ਆ, ਉੱਥੋਂ ਚੱਲਣ। ਸਾ ਸਾ ਰੇ ਸਾ ਸਾ ਰੇ ਗਾ ਰੇ ਸਾ ਸਾ ਰੇ ਗਾ ਮਾ ਗਾ ਰੇ ਸਾ ਸਾ ਰੇ ਗਾ ਮਾ ਪਾ ਮਾ ਗਾ ਰੇ ਸਾ ਸਾ ਰੇ ਗਾ ਮਾ ਪਾ ਧਾ ਪਾ ਮਾ ਗਾ ਰੇ ਸਾ ਸਾ ਰੇ ਗਾ ਮਾ ਪਾ ਧਾ ਨੀ ਧਾ ਪਾ ਮਾ ਗਾ ਰੇ ਸਾ। ਸਾ ਨੀ ਸਾ ਸਾ ਨੀ ਧਾ ਨੀ ਸਾ ਸਾ ਨੀ ਧਾ ਪਾ ਧਾ ਨੀ ਸਾ ਸਾ ਨੀ ਧਾ ਪਾ ਮਾ ਪਾ ਧਾ ਨੀ ਸਾ ਸਾ ਨੀ ਧਾ ਪਾ ਮਾ ਗਾ ਮਾ ਪਾ ਧਾ ਨੀ ਸਾ ਸਾ ਨੀ ਧਾ ਪਾ ਮਾ ਗਾ ਰੇ ਗਾ ਮਾ ਪਾ ਧਾ ਨੀ ਸਾ। ਇਹ ਤਰੀਕੇ ਨਾਲ ਆਪ ਜੀ ਨੇ ਆਪਣੇ ਸਕੇਲ ਤੋਂ ਵਜਾਉਣਾ ਭੈਣਾਂ ਨੇ, ਬੱਚਿਆਂ ਨੇ, ਅਤੇ ਵੱਡੇ ਜਿਹੜੇ ਵੀਰ ਨੇ, ਭਾਈ ਨੇ, ਉਹਨਾਂ ਵਾਸਤੇ ਮੈਂ ਪਹਿਲੇ ਕਾਲੇ ਤੋਂ ਇਹ ਸਰਗਮ ਦੱਸ ਦਿੱਤੀ ਹੈ। ਆਪ ਜੀ ਨੇ ਰਿਆਜ਼ ਕਰਨਾ ਅਤੇ ਮੈਨੂੰ ਫੀਡਬੈਕ ਜ਼ਰੂਰ ਦੇਣਾ ਕਿ ਸਰਗਮ ਕਿਸ ਤਰ੍ਹਾਂ ਲੱਗੀ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ ਜੀ। ਆਪ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।